ਸਤਿ ਸ੍ਰੀ ਅਕਾਲ, Dullat Sardari Boutique channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏਗੇ ਸੋਹਣੇ ਸੋਹਣੇ ਸੂਟ ਤੇ ਹੈਂਡ ਵਰਕ ਦੇ ਸੂਟ ਨੇ ਦਿਖਾਉਣੇ ਤੁਹਾਨੂੰ, ਵਿੱਚ ਪੇਂਟ ਵਾਲੇ ਵੀ ਸੂਟ ਨੇ, ਕਈ ਤਰ੍ਹਾਂ ਦੇ ਸੂਟ ਨੇਗੇ। ਤੇ ਪਲੀਜ਼ ਵੀਡੀਓ ਨੂੰ ਪੂਰਾ ਦੇਖ ਲਿਓ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਸਾਡੇ ਸੂਟ ਤੁਹਾਨੂੰ ਕਿਸ ਤਰ੍ਹਾਂ ਦੇ ਲੱਗਦੇ ਨੇ। ਜੇਕਰ ਸਾਡੇ ਤੋਂ ਕਿਸੇ ਨੇ ਕੋਈ ਵੀ ਸੂਟ ਤਿਆਰ ਕਰਵਾਉਣਾ ਹੋਵੇ ਤਾਂ ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ ਜੋ ਵੀ ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਸਾਡੇ ਤੋਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ ਨਾ। ਵਿਦਆਊਟ ਸਿਲਾਈ ਤੇ ਸਿਲਾਈ ਨਾਲ ਵੀ ਤੁਸੀਂ ਕਰਵਾ ਸਕਦੇ ਹੋਗੇ, ਵਿਦਆਊਟ ਸਿਲਾਈ ਵੀ ਕਰਵਾ ਸਕਦੇ ਹੋਗੇ। ਤੇ ਬਹੁਤ ਸਾਰੇ ਡਿਜ਼ਾਈਨ ਆਪਣੇ ਇੰਸਟਾਗ੍ਰਾਮ ਤੇ ਵੀ ਨੇ, ਉੱਥੇ ਜਾ ਕੇ ਵੀ ਤੁਸੀਂ ਸਾਨੂੰ ਫੋਲੋ ਕਰੋ ਤੇ ਉੱਥੇ ਡਿਜ਼ਾਈਨ ਨੇ ਜਿਹੜੇ ਦੇਖ ਸਕਦੇ ਹੋਗੇ। ਆਪਣੇ YouTube ਤੇ ਵੀ ਬਹੁਤ ਸਾਰੇ ਡਿਜ਼ਾਈਨ ਪਾਏ ਹੋਏ ਨੇ, ਕਿਉਂਕਿ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇਗੀਆਂ, ਤੇ ਉੱਥੇ ਵੀ ਦੇਖ ਸਕਦੇ ਹੋ। ਤੇ ਅੱਜ ਵਾਲੇ ਸੂਟ ਵੀ ਤੁਸੀਂ ਧਿਆਨ ਨਾਲ ਦੇਖਿਓ ਨਾ, ਜੇਕਰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਕਿਸੇ ਤਰ੍ਹਾਂ ਦਾ ਵੀ ਡਿਜ਼ਾਈਨ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਤੋਂ ਕਿਸੇ ਵੀ ਫੈਬਰਿਕ ਤੇ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ ਨਾ, ਜਿਸ ਤਰ੍ਹਾਂ ਵੀ ਤੁਸੀਂ ਚਾਹੋ, ਵਿਦਆਊਟ ਦੁਪੱਟਾ, ਵਿਦ ਦੁਪੱਟਾ, ਜਿਸ ਤਰ੍ਹਾਂ ਵੀ ਤੁਹਾਡੀ ਚੁਆਇਸ ਹੋਊਗੀ। ਤੇ ਹੁਣ ਆਪਾਂ ਦਿਖਾਉਂਦੇ ਹਾਂ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਸੋਹਣੇ ਸੋਹਣੇ ਸੂਟ। ਤੇ ਹਾਂਜੀ, ਹੈਂਡ ਵਰਕ ਕੀਤਾ ਹੋਇਆਗਾ ਤੇ ਆਲੇ ਦੁਆਲੇ ਮੇਰੇ ਕੱਪੜੇ ਪਏ ਨੇਗੇ। ਇਸ ਤਰ੍ਹਾਂ ਬਹੁਤ ਸੋਹਣਾ ਹੈਂਡ ਵਰਕ ਕੀਤਾ ਹੈ। ਕੰਮ ਹੈ ਜਿਹੜਾ ਤੁਹਾਨੂੰ ਨੀਟ ਐਂਡ ਕਲੀਨ ਮਿਲੂਗਾ ਨਾ। ਤੇ ਇਹ ਆਪਣਾ ਕਰੇਪ ਤੇ ਕੀਤਾ ਹੋਇਆਗਾ ਇਹ, ਤੇ ਸਾਰੇ ਸੂਟ ਤੇ ਹੈਂਡ ਵਰਕ, ਘੇਰੇ ਤੇ ਆ ਗਿਆ, ਚੌਕਾਂ ਤੇ ਆ ਗਿਆ, ਬਾਂਹ ਤੇ ਆ ਗਿਆ ਨਾ, ਤੇ ਵਿੱਚ ਬੂਟੀਆਂ ਆ ਗਈਆਂ। ਗਲੇ ਤੇ ਵੀ ਇਸ ਤਰ੍ਹਾਂ ਕੀਤਾ ਹੋਇਆਗਾ। ਬਹੁਤ ਸੋਹਣਾ ਡਿਜ਼ਾਈਨ ਹੈਗਾ, ਜੇਕਰ ਤੁਸੀਂ ਕਰਵਾਉਣਾ ਚਾਹੋ ਤਾਂ ਤੁਸੀਂ ਕਰਵਾ ਕੇ ਲੈ ਸਕਦੇ ਹੋਗੇ। ਜਿਹੜਾ ਇਹਦੇ ਨਾਲ ਦੁਪੱਟਾ ਹੈਗਾ ਤੇ ਉਸ ਦੇ ਇਸ ਤਰ੍ਹਾਂ ਫਿਨਿਸ਼ਿੰਗ ਦਿੱਤੀ ਹੋਈ ਹੈਗੀ, ਜਿਸ ਤਰ੍ਹਾਂ ਨਾ ਆਪਣੇ ਇਹਦੇ ਹੈਂਡ ਵਰਕ ਕੀਤਾ ਹੋਇਆ ਹੈਗਾ ਉਸ ਤਰ੍ਹਾਂ ਦੀ ਇੱਥੇ ਦੁਪੱਟੇ ਤੇ ਲੇਸ ਲੱਗੀ ਹੋਈ ਹੈਗੀ। ਤੇ ਇਹ ਆ ਗਿਆ ਆਪਣਾ ਸਰਾਰਾ, ਇਹਦੇ ਨਾਲ ਸਰਾਰਾ ਤਿਆਰ ਕਰਵਾਇਆ ਹੈਗਾ, ਨੀਚੇ ਲੇਸ ਲੱਗੀ ਹੋਈ ਹੈ ਤੇ ਇਸ ਤਰ੍ਹਾਂ ਤੇ ਗੋਟਾ ਪੱਤੀ ਗੋਟਾ ਲੱਗਿਆ ਹੋਇਆ ਹੈਗਾ ਨਾ। ਲਓ ਜੀ, ਇਸ ਤਰ੍ਹਾਂ ਦਾ ਸਰਾਰਾ ਹੈਗਾ। ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਕਢਾਈ ਦਾ ਨਾ। ਜੇਕਰ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ, ਜ਼ਰੂਰੀ ਨਹੀਂ ਹੈਗਾ ਵੀ ਆਪਾਂ ਕਰੇਪ ਤੇ ਕਰਾਉਣਾ, ਤੁਸੀਂ ਕਿਸੇ ਵੀ ਨਾ ਫੈਬਰਿਕ ਤੇ ਕਰਵਾ ਕੇ ਲੈ ਸਕਦੇ ਹੋਗੇ। ਤੇ ਜੇਕਰ ਤੁਸੀਂ ਇਹੀ ਕਢਾਈ ਵੀ ਮਸ਼ੀਨ ਵਰਕ 'ਚ ਕਰਾਉਣੀ ਤਾਂ ਤੁਸੀਂ ਉਹ ਵੀ ਕਰਵਾ ਕੇ ਲੈ ਸਕਦੇ ਹੋ ਨਾ। ਦੁਪੱਟੇ ਤੇ ਕਰਾਉਣੀ ਚਾਹੋ ਤਾਂ ਤੁਸੀਂ ਦੁਪੱਟੇ ਤੇ ਵੀ ਕਰਵਾ ਸਕਦੇ ਹੋ, ਤੇ ਜੇਕਰ ਤੁਸੀਂ ਇਸ ਤਰ੍ਹਾਂ ਹੀ ਤਿਆਰ ਕਰਵਾਉਣਾ ਤਾਂ ਤੁਸੀਂ ਇਸ ਤਰ੍ਹਾਂ ਵੀ ਕਰਵਾ ਸਕਦੇ ਹੋਗੇ। ਤੇ ਇਹ ਸੀ ਆਪਣਾ ਪਹਿਲਾ ਸੂਟ। ਹਾਂਜੀ, ਇਹ ਆਪਣਾ ਅਗਲਾ ਸੂਟ, ਇਹ ਆਪਣਾ ਇਸ ਤਰ੍ਹਾਂ ਦੀ ਸੂਟ ਸੀਗਾ ਨਾ, ਸਿਲਕ ਦਾ ਹੈਗਾ। ਤੇ ਇਹਦੇ ਜਿਹੜੀ ਸਿਲਾਈ ਹੈ ਇਸ ਤਰ੍ਹਾਂ ਤਿਆਰ ਕੀਤੀ ਹੋਈ ਹੈ, ਕਾਲਰ ਲਗਵਾ ਕੇ ਨਾ, ਤੇ ਬਾਹਾਂ ਤੇ ਉਹ ਲੱਗੀ ਹੋਈ ਹੈ ਪਾਈਪਿੰਗ, ਜਿਵੇਂ ਦੀ ਇਹਦੇ ਵਿੱਚ ਬੂਟੀ ਸੀਗੀ ਉਸ ਤਰ੍ਹਾਂ ਦੀ ਪਾਈਪਿੰਗ ਲੱਗੀ ਹੋਈ ਹੈ ਤੇ ਇਧਰੋਂ ਚਾਕਾਂ ਤੇ ਲੱਗੀ ਹੋਈ ਹੈ ਇਸ ਤਰ੍ਹਾਂ। ਇਹ ਜ਼ਰੂਰੀ ਨਹੀਂ ਹੈਗਾ ਵੀ ਆਪਣਾ ਸੂਟ ਹੈ ਨਾ ਕਢਾਈ ਨਾਲ ਹੀ ਜ਼ਿਆਦਾ ਵਧੀਆ ਲੱਗੂਗਾ, ਤੇ ਆਪਾਂ ਸਿਲਾਈ 'ਚ ਵੀ ਕਿਸੇ ਤਰ੍ਹਾਂ ਵੀ ਨਾ ਵਧੀਆ ਕਰਵਾ ਸਕਦੇ ਹਾਂਗੇ। ਇਹ ਕਾਲਰ ਲਗਵਾ ਕੇ ਕਰਵਾਇਆ ਭੈਣ ਨੇ, ਤੇ ਇਹਦੇ ਵੀ ਆਪਣੀ ਪਾਈਪਿੰਗ ਲੱਗੀ ਹੋਈ ਹੈਗੀ। ਇਹ ਇਹਦੀ ਬਾਟਮ ਹੈਗੀ ਇਸ ਤਰ੍ਹਾਂ।
ਇਹਦਾ ਦੁਪੱਟਾ ਸਾਡਾ ਹਜੇ ਬਾਹਰ ਪਿਆ ਹੈਗਾ, ਅਸੀਂ ਲਿਆ ਨਹੀਂ ਸਕੇ। ਤੇ ਇਸ ਤੋਂ ਬਾਅਦ ਵਿੱਚ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਜਾਰਜੱਟ ਦਾ ਸੂਟ। ਇਹ ਆਪਣਾ ਜਾਰਜੱਟ ਤੇ ਬਣਿਆ ਹੋਇਆ, ਇਹ ਆਪਣਾ ਪੇਂਟ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਇਹਦੇ ਖੂੰਜਿਆਂ ਤੇ ਮੋਰ ਬਣੇ ਹੋਏ ਨੇਗੇ ਤੇ ਲੈਸ ਲੱਗੀ ਹੋਈ ਹੈਗੀ ਨਾ ਸਾਈਡਾਂ ਤੇ, ਚਾਕਾਂ ਤੇ, ਤੇ ਇਧਰੋਂ ਗਲੇ ਤੇ ਵੀ ਲੇਸ ਲੱਗੀ ਹੋਈ ਹੈ। ਬਾਹਾਂ ਤੇ ਵੀ ਮੋਰ ਬਣੇ ਹੋਏ ਨੇ ਛੋਟੇ ਛੋਟੇ, ਇਸ ਤਰ੍ਹਾਂ, ਇਸ ਤਰ੍ਹਾਂ। ਇਹਦੇ ਦੁਪੱਟੇ ਤੇ ਵੀ, ਇਹਦੀ ਬਾਟਮ ਹੈ ਜਿਹੜੀ ਪਲੇਨ ਹੈਗੀ, ਇਹ ਤੇ ਨਹੀਂ ਕੁਝ ਵੀ ਕੀਤਾ ਹੋਇਆ ਹੈਗਾ, ਬਾਟਮ ਪਲੇਨ। ਤੇ ਦੁਪੱਟਾ ਜਿਹੜਾ ਇਹ ਤੇ ਵੀ ਚਾਰੋਂ ਸਾਈਡ, ਚਾਰੋਂ ਖੂੰਜਿਆਂ ਤੇ ਨਾ ਮੋਰ ਬਣੇ ਹੋਏ ਨੇਗੇ ਤੇ ਇੱਕ ਵਿਚਕਾਰ ਬਣਿਆ ਹੋਇਆ ਹੈਗਾ ਇਸ ਤਰ੍ਹਾਂ, ਇੱਕ ਵਿਚਾਲੇ ਆ ਗਿਆ ਤੇ ਇੱਧਰ ਵੀ ਦੋਵੇਂ ਖੂੰਜਿਆਂ ਤੇ ਬਣੇ ਹੋਏ ਨੇਗੇ। ਤੇ ਨੀਲੇ ਕਲਰ ਦੀ ਨਾ ਇਹਦੇ ਵਿੱਚ ਚਾਰੋਂ ਸਾਈਡ ਫਿਨਿਸ਼ਿੰਗ ਦਿੱਤੀ ਹੋਈ ਹੈਗੀ ਤੇ ਉਵੇਂ ਦੀ ਇੱਥੇ ਕਮੀਜ਼ ਤੇ ਦਿੱਤੀ ਹੋਈ ਹੈ। ਲਓ ਜੀ, ਇਹ ਆ ਗਿਆ ਆਪਣਾ ਘੱਗਰਾ। ਦੇਖੋ ਤੁਸੀਂ, ਘੱਗਰਾ ਇਸ ਤਰ੍ਹਾਂ ਤਿਆਰ ਕੀਤਾ ਹੈਗਾ, ਨੀਚੇ ਇਸ ਤਰ੍ਹਾਂ ਨਾ। ਇਹ ਭੈਣ ਕੋਲੇ ਸੂਟ ਪਹਿਲਾਂ ਗਿਆ ਸੀਗਾ, ਉਹਨਾਂ ਨੇ ਆਪਣੇ ਸੂਟ ਨਾਲ ਦੇ ਕਲਰ ਨਾਲ ਹੀ ਨਾ ਘੱਗਰਾ ਤਿਆਰ ਕਰਵਾਇਆ ਹੈਗਾ। ਜਿਵੇਂ ਉਹ ਤੇ ਗੋਟਾ ਪੱਤੀ ਲੱਗੀ ਹੋਈ ਸੀਗੀ, ਗੋਟਾ ਲੱਗਿਆ ਹੋਇਆ ਸੀ, ਉਸ ਤਰ੍ਹਾਂ ਦੀ ਉਹਨਾਂ ਨੇ ਦੁਬਾਰਾ ਲਵਾ ਕੇ ਤਿਆਰ ਕਰਵਾਇਆ। ਕਹਿੰਦੇ ਮੈਂ ਉਸੇ ਸੂਟ ਨਾਲ ਪਾਉਣਾ ਹੈਗਾ ਨਾ। ਇਹ ਕਲਰ ਆਪਣੇ ਕੋਲੇ ਹੈਗਾ ਸੀਗਾ, ਆਪਾਂ ਦੁਬਾਰਾ ਫਿਰ ਉਸ ਤਰ੍ਹਾਂ ਹੀ ਤਿਆਰ ਕਰਤਾ ਨਾ। ਇਹ ਸੀਗਾ ਘੱਗਰਾ। ਕੁਝ ਸੂਟ ਉਹਨਾਂ ਦੇ ਪਹਿਲਾਂ ਚਲੇ ਗਏ ਸੀਗੇ ਨਾ ਤੇ ਉਹਨਾਂ ਨੇ ਵਿਆਹ ਤੇ ਪਾਉਣਾ ਹੈਗਾ। ਹੁਣ ਆਪਾਂ ਦਿਖਾਉਣੇ ਹੈਗੇ ਅਗਲਾ ਸੂਟ। ਇਹ ਆਪਾਂ ਪਲੇਨ ਕਰੇਪ ਲੈ ਕੇ ਤੇ ਉਹਨੂੰ ਡਾਈ ਕਰਵਾਇਆ ਹੈਗਾ। ਡਾਈ ਕਰਵਾ ਕੇ ਫਿਰ ਆਪਾਂ ਉੱਤੇ ਹੈਂਡ ਵਰਕ ਨਾਲ ਸੂਟ ਆ ਜਿਹੜਾ ਤਿਆਰ ਕਰਵਾਇਆ ਨਾ। ਫਰੋਕ ਹੈ, ਫਰੋਕ ਬਣਾਈ ਹੋਈ ਹੈਗੀ ਤੇ ਗੋਲਡਨ ਇਹ ਤੇ ਲੱਗਿਆ ਹੋਇਆ ਹੈਗਾ ਪੈਚ, ਪੈਚ ਤੇ ਬਾਹਾਂ ਤੇ ਵੀ ਪੈਚ ਲੱਗਿਆ ਹੋਇਆ ਇਸ ਤਰ੍ਹਾਂ। ਫਰੋਕ ਤੇ ਆ ਗਏ ਚਾਰ, ਇੱਧਰ ਆ ਗਏ ਫੁੱਲ ਨਾ, ਬਾਹਾਂ ਤੇ ਵੀ ਆ ਗਏ। ਬਹੁਤ ਸਾਰਾ ਹੈਵੀ ਜਿਹਾ ਸੂਟ ਹੈਗਾ ਇਹ ਤੇ ਸਾਰੇ ਦੇ ਵਿੱਚ ਬੂਟੀਆਂ ਹੀ ਆ ਗਈਆਂ। ਤੇ ਇਹਦੇ ਬੈਕ ਸਾਈਡ ਵੀ ਇਸੇ ਤਰ੍ਹਾਂ ਹੀ, ਜਿਵੇਂ ਅੱਗੇ ਤੋਂ ਹੈ ਉਨਾ ਹੀ ਬੈਕ ਸਾਈਡ ਹੈ ਨਾ। ਦੇਖੋ ਜੀ, ਇਸ ਤਰ੍ਹਾਂ ਤਿਆਰ ਹੋਇਆ ਹੋਇਆ ਹੈ। ਬਹੁਤ ਸੋਹਣਾ ਹੈਵੀ ਜਿਹਾ ਸੂਟ ਹੈਗਾ, ਬਹੁਤ ਸੋਹਣਾ ਕਲਰ ਹੈ ਸੂਟ ਦਾ ਨਾ ਤੇ ਬਹੁਤ ਸੋਹਣੀ ਕਢਾਈ ਕੀਤੀ ਹੋਈ ਹੈਗੀ। ਕੰਮ ਹੈ ਜਿਹੜਾ ਤੁਹਾਨੂੰ ਨੀਟ ਐਂਡ ਕਲੀਨ ਮਿਲੂਗਾ। ਜੇਕਰ ਤੁਸੀਂ ਕਰਾਉਣਾ ਚਾਹੋ ਤਾਂ ਤੁਸੀਂ ਕਰਵਾ ਕੇ ਲੈ ਸਕਦੇ ਹੋ। ਇਹ ਆ ਗਿਆ ਦੁਪੱਟਾ ਭੈਣ ਦਾ ਇਸ ਤਰ੍ਹਾਂ ਤੇ ਇੱਧਰ ਆ ਗਿਆ। ਲਓ ਜੀ, ਇਹ ਉਹਨਾਂ ਨੇ ਨਾਲ ਪਜਾਮੀ ਤਿਆਰ ਕਰਵਾਈ ਹੈਗੀ ਦੁਪੱਟੇ ਦੇ ਨਾਲ ਦੀ ਨਾ, ਜਿਵੇਂ ਦੇ ਇਹਦੇ ਵਿੱਚ ਕਢਾਈ ਕੀਤੀ ਹੋਈ ਸੀਗੀ ਉਵੇਂ ਦਾ ਦੁਪੱਟਾ, ਉਵੇਂ ਦੀ ਪਜਾਮੀ ਹੋ ਗਈ। ਤੇ ਇਹ ਸਾਰਾ ਸੂਟ ਆ ਗਿਆ ਭੈਣ ਦਾ। ਤਿੰਨ ਚਾਰ ਸੂਟ ਨੇਗੇ, ਇੱਕ ਘੱਗਰਾ ਹੋ ਗਿਆ।
ਚਲੋ ਜੀ, ਉਮੀਦ ਹੈ ਤੁਹਾਨੂੰ ਮੇਰੇ ਸੂਟ ਜ਼ਰੂਰ ਪਸੰਦ ਆਏ ਹੋਣਗੇ। ਜੇਕਰ ਪਸੰਦ ਆਏ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸੂਟ ਕਿਸ ਤਰ੍ਹਾਂ ਦੇ ਲੱਗੇ ਨਾ। ਤੇ ਜੇਕਰ ਕਿਸੇ ਨੇ ਤਿਆਰ ਕਰਵਾਉਣਾ ਹੋਵੇ ਤਾਂ ਤੁਸੀਂ ਕਿਸੇ ਵੀ ਫੈਬਰਿਕ ਤੇ ਤਿਆਰ ਕਰਵਾ ਕੇ ਲੈ ਸਕਦੇ ਹੋ। ਜੇਕਰ ਪਸ਼ਮੀਨੇ ਤੇ ਕਰਵਾਉਣਾ, ਉਹ ਵੀ ਕਰਵਾ ਕੇ ਲੈ ਸਕਦੇ ਹੋ ਨਾ, ਕਿਸੇ ਵੀ ਫੈਬਰਿਕ ਤੇ। ਤੇ ਆਪਣਾ ਸਕਰੀਨ ਤੇ ਨੰਬਰ ਹੈਗਾ। ਚਲੋ ਜੀ, ਅੱਜ ਦੇ ਵੀਡੀਓ ਦਾ ਆਪਾਂ ਕਰਦੇ ਹਾਂ ਐਂਡ ਇੱਥੇ ਹੀ। ਮਿਲਦੇ ਆਪਾਂ ਕਿਸੇ ਹੋਰ ਸੋਹਣੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।